ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੀ ਖਾਤਰ ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ ਜੀ, ਜਿਹੜਾ ਕਿ ਤੁਹਾਨੂੰ ਗਰਮੀਆਂ ਦੇ ਵਿੱਚ ਪੂਰੀ ਠੰਡਕ ਰੱਖੂਗਾ। ਕੈਲਸ਼ੀਅਮ ਤੁਹਾਡਾ ਨਹੀਂ ਘਟਣ ਦੇਣਾ ਜੀ ਇਹਨੇ, ਸਰੀਰ ਤੁਹਾਡਾ ਨਹੀਂ ਇਹਨੇ ਡਾਊਨ ਹੋਣ ਦੇਣਾ, ਇਮਿਊਨਿਟੀ ਪਾਵਰ ਤੁਹਾਡੀ ਵਧਾ ਕੇ ਰੱਖਣੀ ਹੈ ਜੀ ਤੇ ਲੀਵਰ ਨੂੰ ਤੁਹਾਡੇ ਨੂੰ ਸਹੀ ਰੱਖਣਾ, ਗਰਮੀ ਲੀਵਰ ਦੇ ਵਿੱਚ ਪੈਣ ਨਹੀਂ ਦੇਣੀ। ਤੇ ਗਰਮੀਆਂ ਦਾ ਇੱਕ ਤਰ੍ਹਾਂ ਦਾ ਖਾਸ ਇਹ ਤੋਹਫਾ ਹੈ ਜੀ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ, ਮੈਂ ਤੁਹਾਨੂੰ ਸਾਰਾ ਕੁਝ ਇਹਦਾ ਦਿਖਾਉਣ ਲੱਗੀ ਹਾਂ ਵੀ ਆਪਾਂ ਨੂੰ ਉਹਦੀ ਖਾਤਰ ਕੀ ਚਾਹੀਦਾ, ਕੀ ਆਪਾਂ ਬਣਾ ਕੇ ਖਾਣਾ। ਅਗਰ ਤੁਸੀਂ ਗਰਮੀ ਦੇ ਵਿੱਚ ਰੋਜ਼ਾਨਾ ਖਾਣੇ ਦੇ ਨਾਲ ਇਹ ਖਾਓਗੇ ਤਾਂ ਮੈਂ ਨਹੀਂ ਕਹਿੰਦੀ ਵੀ ਕਦੇ ਤੁਹਾਡੇ ਲੀਵਰ 'ਚ ਗਰਮੀ ਆਊਗੀ ਜਾਂ ਤੁਹਾਨੂੰ ਕਦੇ ਕਮਜ਼ੋਰੀ ਆਊਗੀ ਜਾਂ ਤੁਹਾਡੇ ਕਦੇ ਹੱਡ ਗੋਡੇ ਦੁਖਣਗੇ। ਬਹੁਤ ਹੀ ਵਧੀਆ ਚੀਜ਼ ਹੈ ਜੀ। ਆਜੋ ਫਿਰ ਮੈਂ ਤੁਹਾਨੂੰ ਸਾਰਾ ਕੁਝ ਇਹਦਾ ਦਿਖਾਉਣੀ ਹੈ। ਆਪਾਂ ਨੇ ਇਹਦੀ ਖਾਤਰ ਲਏ ਆ ਜੀ ਫੁੱਲ ਮਖਾਣੇ। ਆਹ ਦੇਖੋ ਤੁਸੀਂ, ਇੱਕ ਕੌਲੀ ਮੈਂ ਫੁੱਲ ਮਖਾਣਿਆਂ ਦੀ ਲਈ ਹੈ ਜੀ, ਜਾਣੀ ਕਿ 3 ਕੁ ਮੁੱਠੀਆਂ ਨੇ ਇਹ। ਇਹ ਤਾਂ ਮੈਂ ਪਹਿਲਾਂ ਰਾਤ ਭਿਉਂ ਕੇ, 2 ਘੰਟੇ ਪਹਿਲਾਂ ਭਿਉਂ ਕੇ ਰੱਖਤੇ ਸੀ ਜੀ ਲੱਸੀ ਦੇ ਵਿੱਚ, ਠੀਕ ਹੈ। ਤੁਸੀਂ ਰਾਤ ਨੂੰ ਵੀ ਭਿਉਂ ਕੇ ਰੱਖ ਸਕਦੇ ਹੋ ਲੱਸੀ ਦੇ ਵਿੱਚ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ, ਕੋਈ ਖਰਾਬ ਨਹੀਂ ਕਰਦੇ, ਫਿਰ ਪੋਲੇ ਹੋ ਜਾਂਦੇ ਆ। ਮੈਂ 2 ਘੰਟੇ ਪਹਿਲਾਂ ਇਹਨਾਂ ਨੂੰ ਲੱਸੀ ਦੇ ਵਿੱਚ ਭਿਉਂ ਕੇ ਰੱਖਤਾ ਸੀ। ਉਹਦੀ ਖਾਤਰ ਆਪਾਂ ਨੂੰ ਜੀ ਇੱਕ ਪਿਆਜ਼ ਚਾਹੀਦਾ ਹੈਗਾ, ਥੋੜ੍ਹਾ ਜਿਹਾ ਹਰਾ ਧਨੀਆ ਚਾਹੀਦਾ, ਕੁਛ ਥੋੜ੍ਹੇ ਜਿਹੇ ਜਿਹੜੇ ਆਪਾਂ ਨਮਕ ਮਿਰਚ ਮਸਾਲੇ ਉਹ, ਤੇ ਇੱਕ ਆਪਾਂ ਨੂੰ ਦਹੀਂ ਚਾਹੀਦੀ ਹੈ ਜੀ ਇਹਦੀ ਖਾਤਰ। ਜਦੋਂ ਕਿ ਆਪਾਂ ਇਹ ਮਤਲਬ ਕਿ ਫੁੱਲ ਮਖਾਣਿਆਂ ਦਾ ਤੁਹਾਨੂੰ ਆਪਾਂ ਰਾਇਤਾ ਬਣਾਉਣਾ ਦਿਖਾਉਣੇ ਆ ਜੀ। ਹੁਣ ਆਪਾਂ ਇਹਨੂੰ ਸਮਾਨ ਨੂੰ ਕੱਟ ਲਈਏ, ਕੱਟ ਕੇ ਤੇ ਇਹਨੂੰ ਤਿਆਰ ਕਰ ਲਈਏ, ਫਿਰ ਮੈਂ ਤੁਹਾਨੂੰ ਦੱਸਦੀ ਆ ਵੀ ਇਹਨੂੰ ਆਪਾਂ ਤਿਆਰ ਬਣਾਉਣਾ ਕਿਵੇਂ ਆ। ਇਹ ਆਪਾਂ ਕੱਟ ਲੈਣਾ ਜੀ ਹਰਾ ਧਨੀਆ, ਠੀਕ ਹੈ ਜੀ। ਹਰਾ ਧਨੀਆ ਕੱਟ ਲਿਆ ਤੇ ਆਪਾਂ ਆਹ ਪਿਆਜ਼ ਕੱਟ ਲੈਣਾ। ਹਾਂਜੀ, ਆਪਾਂ ਹੁਣ ਇਹਦੇ ਵਾਸਤੇ ਇੱਕ ਬਰਤਨ ਲੈ ਲਿਆ ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਦਹੀਂ ਲੈਣੀ ਹੈ ਜਿਹੜੀ ਆਪਾਂ ਸਭ ਤੋਂ ਪਹਿਲਾਂ ਆਪਾਂ ਇਹ ਦਹੀਂ ਲੈ ਲੈਣੀ ਹੈ। ਕੁੜੀਓ, ਇਸ ਤਰ੍ਹਾਂ ਬਣਾ ਲਿਆ ਕਰੋ। ਰਾਇਤਾ ਤਾਂ ਖੈਰ ਸਾਰੀਆਂ ਹੀ ਪਾਉਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ ਵੀ ਤੁਹਾਨੂੰ ਪਾਉਣਾ ਨਹੀਂ ਆਉਂਦਾ ਕਿਸੇ ਨੂੰ। ਆਪਾਂ ਇਹ ਦਹੀਂ ਲੈ ਕੇ ਜਿੰਨਾ ਕੁ ਆਪਾਂ ਨੇ ਰਾਇਤਾ ਪਾਉਣਾ ਹੈਗਾ, ਮੰਨ ਲਓ ਆਪਾਂ ਜ਼ਿਆਦਾ ਨਹੀਂ, ਅਸੀਂ ਦੋ ਹੀ ਜਾਣੇ ਆ, ਅਸੀਂ ਉਨੀ ਕੁ ਦਹੀਂ ਲਵਾਂਗੇ। ਵੈਸੇ ਤੁਸੀਂ ਲੈ ਸਕਦੇ ਹੋ ਜਿੰਨੀ ਮਰਜ਼ੀ ਬਣਾਓ, ਓਨਾ ਕੁ ਤੁਸੀਂ ਮਖਾਣੇ ਵੱਧ ਪਾ ਲਿਓ, ਠੀਕ ਹੈ। ਆਪਾਂ ਇੰਨੀ ਕੁ ਦਹੀਂ ਲਈ ਹੈ ਜੀ, ਆਪਾਂ ਨੂੰ ਕਾਫੀ ਹੈ ਇਹ। ਤੇ ਆਪਾਂ ਇਹਨੂੰ ਕੀ ਕਰਨਾ, ਥੋੜ੍ਹਾ ਜਿਹਾ ਫੈਂਟ ਲੈਣਾ ਹੈਗਾ, ਕਿਉਂਕਿ ਦਹੀਂ ਸੰਘਣੀ ਹੈ। ਇਹਨੂੰ ਆਪਾਂ ਥੋੜ੍ਹਾ ਜਿਹਾ ਫੈਂਟ ਲਿਆ। ਆ ਲਓ ਜੀ, ਆ ਲਓ ਜੀ, ਆਪਾਂ ਇਹਨਾਂ ਨੂੰ ਫੈਂਟ ਲਿਆ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ ਹੈਗਾ ਜੀ, ਇਹਦੇ ਵਿੱਚ ਆਪਾਂ ਜਿਹੜੇ ਫੁੱਲ ਮਖਾਣੇ ਲਏ ਸੀ ਨਾ, ਉਹ ਇਹਦੇ ਵਿੱਚ ਪਾ ਲੈਣੇ ਆ ਜੀ। ਆਪਾਂ ਰੁਕੋ ਇੱਕ ਮਿੰਟ, ਤੁਹਾਨੂੰ ਮੈਂ ਦੱਸਾਂ। ਆਪਾਂ ਇਹਦੇ ਨਾਲ ਕੱਢ ਕੇ ਥੋੜ੍ਹੀ ਜਿਹੀ ਆਪਾਂ ਲੱਸੀ ਵੀ ਪਾ ਲੈਣੀ ਹੈ, ਕਿਉਂਕਿ ਆਪਣੀ ਦਹੀਂ ਬਹੁਤ ਗਾੜ੍ਹੀ ਹੈ, ਫਿਰ ਇਹ ਜ਼ਿਆਦਾ ਗਾੜ੍ਹਾ ਵੀ ਨਹੀਂ ਚੰਗਾ ਲੱਗਦਾ ਹੈਗਾ। ਆਹ ਦੇਖੋ ਤੁਸੀਂ, ਜ਼ਿਆਦਾ ਲੱਸੀ ਨਾ ਪਾਇਓ, ਭਾਵੇਂ ਤੁਸੀਂ ਕੱਢ ਵੀ ਸਕਦੇ ਹੋ ਲੱਸੀ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਕਿਤੇ ਮਤਲਬ ਕਿ ਤੁਹਾਡੇ ਕੋਲੇ ਆਪਾਂ ਨੂੰ ਲੱਗਦਾ ਵੀ ਦਹੀਂ ਤੁਹਾਡੇ ਕੋਲੇ ਪਤਲੀ ਹੈ, ਤਾਂ ਤੁਸੀਂ ਇਹਨੂੰ ਲੱਸੀ ਨੂੰ ਵਿੱਚ ਨਹੀਂ ਪਾਉਣਾ ਜੀ। ਪਾਣੀ ਦੇ ਵਿੱਚ ਨਾ ਇਹਨਾਂ ਨੂੰ ਭਿਓਇਓ, ਲੱਸੀ ਦੇ ਵਿੱਚ ਹੀ ਭਿਉਣੇ ਹੈਗੇ ਨੇ। ਆਹ ਦੇਖੋ ਆਪਾਂ ਇਹਨਾਂ ਨੂੰ ਵਿੱਚ ਪਾ ਲਿਆ ਹੁਣ।
ਇਹਨੂੰ ਆਪਾਂ ਕੱਢ ਕੇ ਪਾਸੇ ਰੱਖ ਦਿਆਂਗੇ ਤੇ ਆਪਾਂ ਕੜਛੀ ਇਹ ਲੈ ਲਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਆਪਾਂ ਨੇ ਕੀ ਕਰਨਾ ਜੀ, ਜਿਹੜੇ ਆਪਾਂ ਆਹ ਤਿਆਰ ਕੀਤੇ ਸੀ ਹਰਾ ਧਨੀਆ ਤੇ ਪਿਆਜ਼, ਆਹ ਵਿੱਚ ਪਾ ਲੈਣੇ ਨੇ, ਠੀਕ ਹੈ ਜੀ। ਪਿਆਜ਼ ਆਪਾਂ ਭੂਕਾਂ ਵਾਲੇ ਲਏ ਸੀਗੇ ਜੀ ਤੇ ਉਹ ਆਪਾਂ ਵਿੱਚ ਪਾ ਲੈਣੇ। ਰਾਇਤਾ ਤਾਂ ਆਪਾਂ ਸਾਰੇ ਕੋਈ ਵੀ ਰਾਇਤਾ ਬਣਾਓ ਜੀ, ਉਹੀ ਠੰਡਕ ਦਿੰਦਾ, ਪਰ ਇਹਨੇ ਨਾਲ ਨਾਲ ਤੁਹਾਡੀ ਕੈਲਸ਼ੀਅਮ ਪੂਰੀ ਕਰਨੀ ਹੈਗੀ ਹੈ। ਨਾਲ ਪਤਲੇ ਪਤਲੇ ਫੁਲਕੇ ਬਣਾਓ ਸੋਹਣੇ ਸੋਹਣੇ, ਹਨਾ, ਤੇ ਕੁੜੀਓ ਖਵਾਓ ਘਰਦਿਆਂ ਨੂੰ ਤੇ ਭਾਈ ਉਹ ਬਹੁਤ ਚਾਅ ਕਰਨਗੇ ਇਹਨਾਂ ਚੀਜ਼ਾਂ ਦਾ। ਤੇ ਹੁਣ ਆਪਾਂ ਨੇ ਕੀ ਕਰਨਾ, ਆਪਾਂ ਚੱਕਣੀ ਆਪਣੀ ਨੂਣਦਾਨੀ, ਇਹਨੂੰ ਰੱਖ ਦਿੰਨੇ ਆਪਾਂ ਪਾਸੇ। ਆਪਾਂ ਚੱਕੀ ਨੂਣਦਾਨੀ ਆਪਣੀ ਤੇ ਭਾਈ ਇਹਦੇ ਵਿੱਚੋਂ ਆਪਾਂ ਥੋੜਾ ਜਿਹਾ ਨਮਕ, ਦੂਜਾ ਆਪਾਂ ਮਸਾਲਾ ਵੀ ਪਾਉਣਾ, ਪਰ ਨਮਕ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਲੈਣਾ। ਇੰਨਾ ਕੁ ਨਮਕ ਤੁਸੀਂ ਇਹਦੇ ਵਿੱਚ ਪਾ ਲਓ। ਦਹੀਂ ਦੇ ਵਿੱਚ ਜ਼ਿਆਦਾ ਨਮਕ ਨਹੀਂ ਪੈਂਦਾ ਹੁੰਦਾ। ਅਗਰ ਆਪਾਂ ਜ਼ਿਆਦਾ ਨਮਕ ਪਾ ਲੈਂਦੇ ਹਾਂ ਤੇ ਫਿਰ ਆਪਾਂ ਨੂੰ ਉਹ ਖਰਾਬ ਕਰਨ ਲੱਗ ਜਾਂਦਾ ਹੈਗਾ, ਹਨਾ। ਥੋੜ੍ਹੀਆਂ ਜਿਹੀਆਂ ਆਪਾਂ ਪਾ ਲਈਆਂ ਜੀ ਇਹਦੇ ਵਿੱਚ ਮਿਰਚਾਂ। ਹਜੇ ਵੀ ਮੈਨੂੰ ਥੋੜ੍ਹੀਆਂ ਜਿਹੀਆਂ ਜ਼ਿਆਦਾ ਲੱਗਦੀਆਂ ਨੇ ਇਹ। ਹਰੀ ਮਿਰਚ ਪਾਉਣੀ ਸੀ ਪਰ ਮੈਂ ਪਾਉਂਦੀ ਨਹੀਂ ਗੀ, ਫਿਰ ਨਾ ਕਈ ਵਾਰੀ ਕੀ ਹੁੰਦਾ ਖਾਧਾ ਨਹੀਂ ਜਾਂਦਾ ਹੈਗਾ। ਇੰਨਾ ਕੁ ਆਪਾਂ ਇਹਦੇ ਵਿੱਚ ਪਾਤਾ ਜੀ ਮਸਾਲਾ, ਆਪਾਂ ਨਮਕ ਤੇ ਮਿਰਚ। ਇੱਕ ਮੈਂ ਤੁਹਾਨੂੰ ਦੱਸਾਂ ਜੀ, ਮੈਂ ਨਾ ਇੱਕ ਸਪੈਸ਼ਲ ਰਾਇਤੇ ਵਾਸਤੇ ਮਸਾਲਾ ਤਿਆਰ ਕਰਕੇ ਰੱਖਦੀ ਹੁੰਨੀ ਆ, ਜਿਹਦੇ ਵਿੱਚ ਕੀ ਜੀਰਾ ਵਗੈਰਾ ਸਾਰਾ ਕੁਝ ਹੁੰਦਾ ਹੈ। ਜੀਰਾ ਵੀ ਤੁਸੀਂ ਕੱਚਾ ਭੁੰਨਾ ਕਰਕੇ ਪਾਉਣਾ ਤਾਂ ਤੁਸੀਂ ਪਾ ਸਕਦੇ ਹੋ, ਠੀਕ ਹੈ, ਨਹੀਂ ਤਾਂ ਤੁਸੀਂ ਆਹ ਆਪਣੇ ਥੋੜਾ ਜਿਹਾ ਮਸਾਲਾ ਲਓ ਤੇ ਇਹਨੂੰ ਇਹਦੇ ਵਿੱਚ ਮਿਲਾਓ, ਠੀਕ ਹੈ ਜੀ। ਇਹ ਥੋੜੇ ਜਿਹੇ ਮਸਾਲੇ ਨਾਲ ਇਹ ਬਹੁਤ ਟੇਸਟੀ ਬਣ ਜਾਣਾ ਹੈਗਾ। ਜੇ ਮਸਾਲਾ ਜਰਾ ਵੱਧ ਵੀ ਪੈ ਜਾਊਗਾ ਨਾ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਦੇਖੋ ਤੁਸੀਂ,
ਓਕੇ।
ਆਹ ਲਓ ਜੀ, ਇਹ ਹੋ ਗਿਆ ਜੀ ਤਿਆਰ ਆਪਣਾ ਰਾਇਤਾ, ਹਨਾ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਨੂੰ ਪਾ ਲੈਣਾ ਹੈਗਾ ਆਪਾਂ ਕੱਪਾਂ ਦੇ ਵਿੱਚ, ਕਿਉਂਕਿ ਕੱਪ ਥੋੜੇ ਜਿਹੇ ਫੜਨੇ ਆਸਾਨ ਹੋ ਜਾਂਦੇ ਨੇ ਜਦੋਂ। ਹਾਂਜੀ, ਆਪਾਂ ਹੁਣ ਭਰ ਲਏ ਜੀ 2 ਕੱਪ ਆਪਣੇ, ਤਿਆਰ ਹੋ ਗਿਆ ਆਪਣਾ ਰਾਇਤਾ ਵਧੀਆ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਲਓ, ਕਿਉਂਕਿ ਇਹ ਕੱਪਾਂ ਦੇ ਵਿੱਚ ਥੋੜਾ ਜਿਹਾ ਨਾ ਪੀਣਾ ਸੌਖਾ ਹੋ ਜਾਂਦਾ। ਇੱਕ ਮੇਰਾ ਕੱਪ ਤੇ ਇੱਕ ਸਰਦਾਰ ਜੀ ਦਾ। ਚਲੋ ਜੀ, ਆਪਣਾ ਹੁਣ ਅੱਜ ਦਾ ਕੋਟਾ ਤਾਂ ਹੋ ਗਿਆ ਪੂਰਾ, ਸਵੇਰੇ ਫੇਰ ਤਿਆਰ ਕਰਾਂਗੇ ਕੱਲ ਨੂੰ, ਹਨਾ। ਤੇ ਆਹ ਦੇਖੋ ਤੁਸੀਂ ਕੁੜੀਓ, ਇਸ ਤਰ੍ਹਾਂ ਬਣਾਇਆ ਕਰੋ ਭਾਈ, ਘਰਦਿਆਂ ਨੂੰ ਖਵਾਇਆ ਕਰੋ, ਬੱਚਿਆਂ ਨੂੰ ਖਵਾਇਆ ਕਰੋ, ਬਹੁਤ ਹੀ ਵਧੀਆ। ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਕੱਦ ਕਾਠ ਵੀ ਇਹਦੇ ਨਾਲ ਬਹੁਤ ਵੱਧਦਾ ਜੀ, ਕਿਉਂਕਿ ਕੈਲਸ਼ੀਅਮ ਪੂਰੀ ਹੋਊਗੀ ਤਾਂ ਬੱਚੇ ਦਾ ਹਾਈਟ ਵੀ ਵੱਧਦੀ ਹੈ, ਕੱਦ ਵੱਧਦਾ ਹੈਗਾ। ਤੇ ਆਹ ਆਪਾਂ ਹੁਣ ਕਰ ਲਿਆ ਜੀ ਤਿਆਰ। ਤੁਹਾਨੂੰ ਮੇਰਾ ਬਣਾਇਆ ਹੋਇਆ ਇਹ ਰਾਇਤਾ ਕਿਵੇਂ ਲੱਗਿਆ, ਪਲੀਜ਼ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਕਰਨਾ ਜੀ, ਵੱਧ ਤੋਂ ਵੱਧ ਸ਼ੇਅਰ ਕਰਨਾ। ਆਪਾਂ ਇਹੋ ਜਿਹੀਆਂ ਵੀਡੀਓ ਸਿਹਤ ਸੰਬੰਧੀ ਤੁਹਾਡੀ ਖਾਤਰ ਰੋਜ਼ ਲੈ ਕੇ ਆਉਂਦੇ ਹਾਂ ਜੀ ਤੇ ਲੈ ਕੇ ਆਉਂਦੇ ਰਵਾਂਗੇ। ਆਪਣੇ ਪੇਜ ਨਾਲ ਜੁੜੇ ਰਹੋ। ਅਗਰ ਤੁਸੀਂ ਮਤਲਬ ਕਿ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ healthharbal213 ਨੂੰ।
ਅਗਰ ਤੁਸੀਂ YouTube ਤੇ ਦੇਖ ਰਹੇ ਹੋ ਜੀ, ਤਾਂ YouTube ਆਪਣੀ health herbal 213 ਆਪਣੀ YouTube ਹੈ ਜੀ, ਇਹਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ। ਮਿਲਦੇ ਆ ਜੀ ਫਿਰ ਆਪਾਂ ਕੋਈ ਹੋਰ ਵਧੀਆ ਜੀ ਆਈਟਮ ਲੈ ਕੇ ਤੁਹਾਡੀ ਖਾਤਰ, ਗਰਮੀਆਂ ਦੀ ਜਿਹੜੀ ਹੁਣ ਗਰਮੀਆਂ ਆ ਰਹੀਆਂ ਜੀ, ਇਹਦੀ ਖਾਤਰ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਲੈ ਕੇ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ, ਧੰਨਵਾਦ।